ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਦੁੱਖ ਭਰੇ ਮਨ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਮੈਂ ਗੁਲਾਬ ਸਿੰਘ ਕੁਸਲਾ ਜੀ, ਬਹੁਤ ਵਧੀਆ ਇੱਕ ਪ੍ਰੋਗਰਾਮ ਉਲੀਕਿਆ ਸੀਗਾ ਜੀ, ਜੋ ਸਾਡੀਆਂ ਅਲੋਪ ਹੋ ਚੁੱਕੀਆਂ ਵਿਰਸੇ ਦੇ ਵਿੱਚ ਚੀਜ਼ਾਂ, ਉਹਨਾਂ ਨੂੰ ਦਿਖਾਉਣ ਦੇ ਲਈ ਅਸੀਂ ਸਾਰੀ ਸਾਡੀ ਟੀਮ ਨੇ ਇੱਕ ਉਪਰਾਲਾ ਕੀਤਾ ਸੀਗਾ ਵੀ ਆਪਣੇ ਇਲਾਕੇ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਜਾਵੇ, ਵਿਰਸਾ ਸੰਭਾਲ ਵਿਰਾਸਤ ਮੇਲਾ ਜੀ। ਤਾਂ ਤੁਸੀਂ ਹੁਣ ਗੱਲ ਕਰ ਰਹੇ ਸੀ ਆਪਾਂ ਮੁਲਤਵੀ ਦੀ। ਸਾਡੀਆਂ ਸਾਰੀਆਂ ਤਕਰੀਬਨ ਤਿਆਰੀਆਂ ਜ਼ੋਰਾਂ ਤੇ ਸੀ। ਸਾਰੇ ਭਲਵਾਨਾਂ ਨੂੰ ਐਡਵਾਂਸ ਦੇ ਵਿੱਚ ਸਾਈਆਂ, ਕਲਾਕਾਰਾਂ ਨੂੰ ਸਾਈਆਂ ਔਰ ਟੈਂਟ ਵਾਲਿਆਂ ਨੂੰ ਸਾਈਆਂ, ਸਾਰਾ ਕੁਝ ਹੋ ਚੁੱਕਿਆ ਸੀਗਾ ਜੀ। ਪਰ ਹੜ੍ਹਾਂ ਦੀ ਇੱਕ ਐਸੀ ਮਾਰ ਪਈ ਹੈਗੀ ਮੀਂਹ ਦੀ ਪੂਰੇ ਪੰਜਾਬ ਦੇ ਵਿੱਚ, ਤਾਂ ਅੱਜ ਲੋਕ ਬਹੁਤ ਪਰੇਸ਼ਾਨ, ਜਾਨੀ ਮਾਲੀ ਨੁਕਸਾਨ ਸਾਡੇ ਪੰਜਾਬ ਦਾ ਹੋ ਚੁੱਕਿਆ ਜੀ। ਤਾਂ ਅਸੀਂ ਇਸ ਕਰਕੇ ਇਸ ਪ੍ਰੋਗਰਾਮ ਨੂੰ ਮੁਲਤਵੀ ਕਰਨਾ ਇੱਕ ਚੰਗਾ ਸਮਝਿਆ ਵੀ ਇਹ ਸਾਡਾ ਇੱਕ ਖੁਸ਼ੀ ਦਾ ਮਾਹੌਲ ਸੀਗਾ ਜੀ। ਅਸੀਂ ਖੁਸ਼ੀ ਦਾ ਮਾਹੌਲ ਉਦੋਂ ਹੀ ਪੈਦਾ ਕਰ ਸਕਦੇ ਹਾਂ ਜਦੋਂ ਸਾਰੇ ਲੋਕ ਖੁਸ਼ਹਾਲ ਹੋਣ। ਜਦੋਂ ਸਾਡਾ ਕਿਸਾਨ ਖੁਸ਼ਹਾਲ ਆ ਤਾਂ ਸਾਰੇ ਵਰਗ ਖੁਸ਼ਹਾਲ ਹੁੰਦੇ ਨੇ। ਤਾਂ ਅੱਜ ਸਾਡਾ ਕਿਸਾਨ ਭਰਾ, ਮਜ਼ਦੂਰ ਭਰਾ, ਵਪਾਰੀ ਵਰਗ ਸਾਰਾ ਅੱਜ ਇੱਕ ਮੁਸ਼ਕਲ ਦੀ ਘੜੀ ਦੇ ਵਿੱਚ ਆ। ਤਾਂ ਅਸੀਂ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਗਿੱਧੇ ਭੰਗੜੇ ਵਾਲਾ ਜੋ ਸੱਭਿਆਚਾਰਕ ਪ੍ਰੋਗਰਾਮ ਉਲੀਕਿਆ ਸੀਗਾ, ਉਹ ਅਸੀਂ ਅੱਜ ਕਰਨਾ ਚੰਗਾ ਨਹੀਂ ਸਮਝਿਆ ਸਾਡੀ ਟੀਮ ਨੇ। ਤਾਂ ਇਸ ਕਰਕੇ ਸਾਨੂੰ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਅਸੀਂ ਇਹ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਕਰਵਾਵਾਂਗੇ। ਜਦੋਂ ਕੁਝ ਵਧੀਆ ਹਾਲਾਤ ਬਣਨਗੇ ਜੀ, ਅਸੀਂ ਜ਼ਰੂਰ ਇਸ ਪ੍ਰੋਗਰਾਮ ਨੂੰ ਕਰਾਵਾਂਗੇ ਔਰ ਅਗਲੀ ਡੇਟ ਅਨਾਉਂਸ ਕਰਾਂਗੇ। ਸਰ, ਉਪਰਾਲਾ ਸਾਡਾ ਇਹੀ ਰਹੇਗਾ ਜੀ, 101% ਰਹੇਗਾ। ਮੈਂ ਸ਼ੁਰੂ ਤੋਂ ਹੀ ਕਹਿ ਲਓ ਵੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈਗਾ ਜੀ। ਤਾਂ ਮੈਂ ਮੇਰੀ ਪੂਰੀ ਟੀਮ ਦੇ ਨਾਲ, ਸਾਡੇ ਪ੍ਰਧਾਨ ਜੀ ਡਾਕਟਰ ਸੋਹਣ ਲਾਲ ਜੀ, ਜਿੰਨੀ ਵੀ ਸਾਡੀ ਟੀਮ ਸੀ, ਸਹਿਯੋਗੀ ਸਾਡੇ ਮਿੱਤਰ ਨਰਿੰਦਰ ਲੱਖਾ ਜੀ ਪ੍ਰਧਾਨ ਜੀ, ਸਾਰਿਆਂ ਨੇ ਜਿਹੜਾ ਉਪਰਾਲਾ ਕੀਤਾ ਸੀਗਾ ਜੀ, ਅਸੀਂ ਸਾਰੇ ਦੁਬਾਰਾ ਜਦੋਂ ਮਾਹੌਲ ਠੀਕ ਹੋਣਗੇ, ਕੇਰਾਂ ਅਸੀਂ ਇਸ ਵਕਤ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਖੜ੍ਹੇ ਹੈਗੇ। ਸਾਡੇ ਪ੍ਰਧਾਨ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੜ੍ਹ ਪੀੜਤਾਂ ਦੇ ਉਹਦੇ 'ਚ ਉਪਰਾਲੇ ਦੇ ਵਿੱਚ ਲੱਗੇ ਹੋਏ ਨੇ। ਤਾਂ ਅਸੀਂ ਫਿਰ ਉਸ ਤੋਂ ਬਾਅਦ ਦੇ ਵਿੱਚ ਜੀ ਜਦੋਂ ਮਾਹੌਲ ਠੀਕ ਹੋ ਜਾਂਦਾ ਤਾਂ ਅਸੀਂ ਫਿਰ ਅਗਲੀ ਡੇਟ ਅਨਾਉਂਸ ਕਰਾਂਗੇ ਜੀ। ਉਸ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ ਔਰ ਕਰਵਾਵਾਂਗੇ ਜ਼ਰੂਰ ਸਰ। ਸਰ, ਮੈਂ ਸੰਦੇਸ਼ ਇਹੀ ਦੇਣਾ ਚਾਹੂੰਗਾ, ਮੇਰਾ ਇਹੀ ਅਸੀਂ ਸਾਡੀ ਟੀਮ ਨੇ ਉਪਰਾਲਾ ਕੀਤਾ ਸੀਗਾ ਵੀ ਜੋ ਸਾਡੀਆਂ ਵਿਰਸੇ ਦੇ ਵਿੱਚ ਚੀਜ਼ਾਂ ਅਲੋਪ ਹੋ ਚੁੱਕੀਆਂ ਸੀਗੀਆਂ, ਭਲਵਾਨੀ ਜਿਹੜੀ ਕੁਸ਼ਤੀ ਸੀਗੀ ਸਾਡੇ ਮਾਲਵੇ ਦੇ ਵਿੱਚ ਜੀ, ਬਿਲਕੁਲ ਅੱਜ ਅਲੋਪ ਹੋ ਚੁੱਕੀ। ਮਾਝੇ ਦੁਆਬੇ ਦੇ ਵਿੱਚ ਲੋਕੀ ਬਹੁਤ ਸ਼ੌਂਕ ਦੇ ਨਾਲ ਕਹਿ ਲਓ ਇਹਨਾਂ ਪ੍ਰੋਗਰਾਮਾਂ ਨੂੰ ਕਰਵਾਉਂਦੇ ਹੈਗੇ ਨੇ, ਸੱਭਿਆਚਾਰਕ ਕਲਾਕਾਰਾਂ ਨੂੰ ਪਹਿਲ ਦੇ ਆਧਾਰ ਤੇ ਬੁਲਾ ਕੇ ਪ੍ਰੋਗਰਾਮ ਕਰਦੇ ਨੇ ਜੀ। ਤਾਂ ਪੁਰਾਤਨ ਚੀਜ਼ਾਂ ਦੀ ਪ੍ਰਦਰਸ਼ਨੀ ਲਗਾਉਂਦੇ ਨੇਗੇ। ਤਾਂ ਅਸੀਂ ਵੀ ਇਹੀ ਉਪਰਾਲਾ ਕੀਤਾ ਸੀਗਾ ਤੇ ਉਹ ਲੋਕਾਂ ਨੂੰ ਸਾਡਾ ਇਹੀ ਉਪਰਾਲਾ ਜੀ ਵੀ ਇਸ ਤਰ੍ਹਾਂ ਦੇ ਵਿਰਸਾ ਸੰਭਾਲ ਵਿਰਾਸਤ ਮੇਲੇ ਜ਼ਰੂਰ ਕਰਾਇਆ ਕਰਨ, ਪਰ ਜਦੋਂ ਸਾਡਾ ਇਲਾਕਾ ਖੁਸ਼ਹਾਲ ਆ, ਸਾਡਾ ਪੰਜਾਬ ਖੁਸ਼ਹਾਲ ਆ, ਇਹ ਪ੍ਰੋਗਰਾਮ ਉਦੋਂ ਹੀ ਸੋਭਾ ਦਿੰਦੇ ਨੇ ਜੀ। ਐਸੇ ਸਮੇਂ ਦੀ ਘੜੀ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਸ਼ੋਭਾ ਨਹੀਂ ਦਿੰਦੇ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਪ੍ਰੋਗਰਾਮ ਇਸ ਤਰ੍ਹਾਂ ਦੇ ਜ਼ਰੂਰ ਹੋਣੇ ਚਾਹੀਦੇ ਪੰਜਾਬ ਦੇ ਵਿੱਚ।